ਚਲੇ ਜਾ, ਤੇਰਾ ਨੁਕਸਾਨ ਕਰਾਂਗੇ। ਠੀਕ ਆ, ਮੁੜ ਕੇ ਮੈਂ ਐਕਟਿਵਾ ਰੋਕੀ ਆ, ਆ ਕਿੱਟ ਕੱਢੀ, ਫਿਰ ਮੈਨੂੰ ਫੋਨ ਆਉਣ ਲੱਗ ਗਏ ਆ ਕਿ ਤੂੰ ਪਿੱਛੇ ਹਟ।
ਆ ਇਸ ਤਰੀਕੇ ਨਾਲ ਇਸ ਤਰੀਕੇ ਨਾਲ ਕਿੱਟ ਬਣਾਈ
ਇਹ ਦੇਖੋ, ਇਹ ਕਿੱਟ ਬਣਾਈ ਹੋਈ ਹੈ ਜੀ, ਆਹ ਪੈਕ ਕਿੱਟ ਆ, ਆਹ ਦੇਖੋ ਜੀ ਤੁਹਾਡੇ ਕੋਲ ਸਾਰਾ ਕੁਝ।
ਸਾਹਮਣੇ ਖੋਲ ਕੇ ਰੱਖਿਆ ਜੀ, ਚਾਹ ਪੱਤੀ, ਆਟਾ, ਦਾਲ, ਖੰਡ, ਚੀਨੀ, ਚੌਲ, ਸਰੋਂ ਦਾ ਤੇਲ।
ਇਹ ਵੰਡਿਆ ਜਾ ਰਿਹਾ।
ਲੋਕਾਂ ਨੂੰ ਖਰੀਦ ਰਿਹਾ ਜੀ, ਦਾਲਾਂ ਤੇ ਖਰੀਦ ਰਿਹਾ। ਦੇਖੋ, ਜੇ ਇਹਨਾਂ ਨੇ ਸਾਢੇ ਤਿੰਨ ਸਾਲਾਂ ਦੇ ਵਿੱਚ ਕੰਮ ਕੀਤਾ ਹੁੰਦਾ ਤਾਂ ਇਹਨਾਂ ਨੂੰ ਲੋਕਾਂ ਨੂੰ ਖਰੀਦਣ ਦੀ ਲੋੜ ਨਹੀਂ ਪੈਣੀ ਸੀਗੀ।
ਕਿੱਥੇ ਕਿੱਥੇ ਵੰਡਿਆ ਜਾ ਰਿਹਾ ਹੈ?
ਇਹ ਤਾਂ ਸਾਰੇ ਏਰੀਆ ਦੇ ਵਿੱਚ, ਵੈਸਟ ਹਲਕੇ ਦੇ ਵਿੱਚ ਵੰਡਿਆ ਜਾ ਰਿਹਾ ਆ। ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਜੀ ਬਿਆਨ ਕਰਦੇ ਆ, ਕਹਿੰਦੇ ਅਸੀਂ ਸਾਢੇ ਤਿੰਨ ਸਾਲਾਂ ਦੇ ਵਿੱਚ ਕ੍ਰਾਂਤੀ ਲਿਆਂਦੀ, ਸਿੱਖਿਆ ਕ੍ਰਾਂਤੀ ਲਿਆਂਦੀ, ਕੰਮ ਕੀਤੇ ਆ, ਆਹ ਕੰਮ ਕੀਤੇ ਆ, ਦੇਖ ਲਓ ਸਾਰਿਆਂ ਦੇ ਮੀਡੀਆ ਦੇ ਸਾਹਮਣੇ ਆ ਜੀ।
ਮਤਲਬ ਇਹ aam admi party ਵਾਲੇ ਵੰਡ ਰਹੇ ਆ?
ਇਹ aam admi party ਵਾਲੇ। ਐਕਟਿਵਾ ਦਾ ਨੰਬਰ ਨੋਟ ਕਰ ਸਕਦੇ ਹੋ ਬਾਈ ਜੀ ਇੱਧਰ।
ਸਕੂਟਰੀ ਛੱਡ ਕੇ ਭੱਜ ਗਏ।
ਆਪ ਸਕੂਟਰੀ ਛੱਡ ਕੇ ਭੱਜ ਗਿਆ ਜੀ ਮੁੰਡਾ। ਆਹ ਨੰਬਰ ਨੋਟ ਕਰੋ ਜੀ ਇੱਧਰ, ਮੀਡੀਆ ਨੂੰ ਦਿਖਾਇਆ ਜਾਵੇ।
ਟਰੇਸ ਹੋਵੇ ਜੀ ਨੰਬਰ।
ਹਾਂ।
ਤੇ ਆ ਐਕਟਿਵਾ ਫੜੀ ਜਾ ਜੀ, ਬਾਈ ਨੂੰ ਪੁਲਿਸ ਵਾਲਿਆਂ ਦੇ ਫੋਨ ਆਣੇ ਆ ਸ਼ੁਰੂ ਹੋ ਗਏ ਆ, ਕਹਿੰਦੇ ਜੇ ਤੁਸੀਂ ਐਕਟਿਵਾ ਨਾ ਛੱਡੀ ਅਸੀਂ ਤੁਹਾਡਾ ਨੁਕਸਾਨ ਕਰ ਦਾਂਗੇ।
ਅੱਛਾ, ਫੋਨ ਆਇਆ ਐਕਟਿਵਾ ਵਾਪਸ ਵੀ ਕੋਈ?